ਕਿਸਾਨ ਭਰਾਵੋ, ਸਤਿ ਸ੍ਰੀ ਅਕਾਲ। Sadi Kheti YouTube channel ਅਤੇ Sadi Kheti Facebook page ਤੇ ਤੁਹਾਡਾ ਸਵਾਗਤ ਹੈ। ਕਿਸਾਨ ਭਰਾਵੋ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਨ ਲੱਗੇ ਆਂਗੇ ਵੀ ਕਣਕ ਦੇ ਵਿੱਚ ਗੁੱਲੀ ਡੰਡੇ ਨੂੰ ਮਾਰਨ ਦੀ ਥਾਂ ਕਿਤੇ ਆਪਾਂ ਆਪਣੀ ਕਣਕ ਨੂੰ ਮਾਰ ਨਾ ਲਈਏ ਜਾਂ ਉਹਦਾ ਨੁਕਸਾਨ ਨਾ ਕਰ ਲਈਏ ਜਾਂ ਉਹਦਾ ਝਾੜ ਨਾ ਘਟਾ ਸਕੀਏ। ਇਸ ਕਰਕੇ ਕੁਝ ਕੁ ਜ਼ਰੂਰੀ ਗੱਲਾਂ ਨੇ, ਉਹ ਤੁਸੀਂ ਜ਼ਰੂਰ ਧਿਆਨ ਨਾਲ ਸੁਣਨੀਆਂ ਨੇ। ਜੋ ਕਿਸਾਨ ਵੀਰ ਨਵੇਂ ਆ, ਉਹ Sadi Kheti YouTube channel ਨੂੰ ਸਬਸਕ੍ਰਾਈਬ ਕਰ ਲੈਣਾ ਤੇ Sadi Kheti Facebook page ਨੂੰ ਲਾਈਕ ਤੇ ਫੋਲੋ ਕਰ ਲੈਣਾ। ਕਿਸਾਨ ਭਰਾਵੋ, ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਤਕਰੀਬਨ ਸਾਰੇ ਕਿਸਾਨਾਂ ਦੀਆਂ ਜਿਹੜੀਆਂ ਕਣਕਾਂ ਨੇ ਉਹ 2 ਮਹੀਨਿਆਂ ਤੋਂ ਉੱਪਰ ਹੋ ਚੁੱਕੀਆਂ ਨੇ ਜਾਂ 60 ਦਿਨਾਂ ਤੋਂ ਉੱਪਰ ਹੋ ਚੁੱਕੀਆਂ ਨੇ, 70-80 ਦਿਨ ਦੇ ਅਟੇ ਸਟੇ ਚਲੀਆਂ ਗਈਆਂ ਨੇ ਕਣਕਾਂ। ਤੇ ਹੁਣ ਦਿੱਕਤ ਕੀ ਆ ਕਿ ਇੱਕ ਮਹੀਨੇ ਦੇ ਏੜ ਗੇੜ ਹੋ ਚੁੱਕਿਆ ਗਾ ਕਿ ਸੂਰਜ ਨਹੀਂ ਨਿਕਲ ਰਿਹਾ ਤੇ ਜਿਹੜੀ ਗੁੱਲੀ ਡੰਡੇ ਵਾਲੀ ਸਪਰੇਅ ਆ ਉਹ ਲੇਟ ਹੋ ਚੁੱਕੀਆਂ ਨੇ। ਇਸ ਕਰਕੇ ਕਿਸਾਨ ਭਰਾਵੋ, ਇੱਕ ਗੱਲ ਹੁਣ ਤੁਸੀਂ ਨੋਟ ਕਰ ਲਓ ਵੀ ਇਸ ਟਾਈਮ ਤੇ ਗੁੱਲੀ ਡੰਡੇ ਨੇ ਜਿੰਨਾ ਨੁਕਸਾਨ ਆਪਣਾ ਕਰਨਾ ਹੁੰਦਾ ਉਹ ਕਰ ਚੁੱਕਿਆ, ਕਿਉਂਕਿ ਉਹਨੇ ਆਪਣੀ ਫਸਲ ਦੀ ਜਿਹੜੀ ਖੁਰਾਕ ਆ ਉਹੀ ਲੈਣੀ ਹੁੰਦੀ ਆ। 60-65 ਦਿਨ ਤੱਕ ਉਹ ਆਪਣੀ ਜਿਹੜਾ ਖੁਰਾਕ ਦਾ ਨੁਕਸਾਨ ਆ ਉਹ ਕਰ ਚੁੱਕਿਆ ਹੁੰਦਾ। ਹੁਣ ਕੀ ਹੋਣਾ? ਹੁਣ ਉਹਦਾ ਇੱਕ ਨੁਕਸਾਨ ਹੈਗਾ ਵੀ ਉਸ ਨੇ ਬੀ ਪੈਦਾ ਕਰਨਾ ਗਾ, ਜਿਸ ਨਾਲ ਕਿ ਉਹ ਅਗਲੇ ਸਾਲਾਂ ਦੇ ਵਿੱਚ ਆਪਣੇ ਖੇਤ ਦੇ ਵਿੱਚ ਆਪਣਾ ਜਿਹੜਾ ਵਾਧਾ ਕਰਦਾ ਗਾ। ਇਸ ਕਰਕੇ ਹੁਣ ਕਿਸਾਨ ਭਰਾਵੋ, ਤੁਸੀਂ ਉਹਨੂੰ ਮਾਰਨ ਦੀ ਥਾਂ ਜੇ ਤੁਸੀਂ ਉਹਨੂੰ ਰੋਕ ਲਵੋ, ਉਹ ਤੁਹਾਡੇ ਲਈ ਫਾਇਦੇਮੰਦ ਆ। ਜੇਕਰ ਤੁਸੀਂ ਹੁਣ ਉਸ ਨੂੰ ਮਾਰਨ ਦੀ ਥਾਂ ਤੇਜ਼ ਦਵਾਈਆਂ ਕਰੋਗੇ, ਜਿਵੇਂ ਸਗਨ 2111 ਹੋ ਗਈ ਜਾਂ ਆਪਣੀ ਏਸ਼ੀਅਮ 9 ਹੋ ਗਈ, ਜਾਂ ਜਿਹਦੇ ਵਿੱਚ ਵੀ ਮੈਟਰੀ ਹੈਗੀ, ਉਹ ਬਹੁਤ ਜ਼ਿਆਦਾ ਹਾਰਡ ਦਵਾਈਆਂ ਹੁੰਦੀਆਂ, ਤੇਜ਼ ਦਵਾਈਆਂ ਹੁੰਦੀਆਂ ਨੇ। ਤੇ ਜਿਹੜਾ ਕਿ ਹੁਣ ਜਿਵੇਂ ਆਪਣੀ ਜਿਹੜੀ ਕਣਕ ਆ ਉਹ ਉਹਦੇ ਵਿੱਚ ਤਕਰੀਬਨ ਬੱਲੀ ਬਣਨ ਲੱਗ ਚੁੱਕੀ ਹੈਗੀ। ਇਸ ਕਰਕੇ ਜੇਕਰ ਹੁਣ ਆਪਾਂ ਉਹਨਾਂ ਦਵਾਈਆਂ ਦੇ ਵਿੱਚੋਂ ਕੋਈ ਇੱਕ ਦਵਾਈ ਕਰਾਂਗੇ, ਉਹਦੇ ਨਾਲ ਕੀ ਹੋਊਗਾ, ਆਪਣੇ ਝਾੜ ਦਾ ਘੱਟੋ ਘੱਟ 20 ਤੋਂ 25% ਤੱਕ ਨੁਕਸਾਨ ਉਹ ਕਰ ਸਕਦੀਆਂ ਨੇ। ਇਸ ਕਰਕੇ ਹੁਣ ਤੁਸੀਂ ਕਰਨਾ ਕੀ ਹੈ ਕਿਸਾਨ ਭਰਾਵੋ, ਤੁਹਾਡੇ ਕੋਲੇ ਦੋ ਦਵਾਈਆਂ ਨੇ ਜਿਹੜੀਆਂ ਕਿ ਕਣਕ ਦੇ ਉੱਤੇ ਬਹੁਤ ਘੱਟ ਅਸਰ ਜਾਂ ਮਤਲਬ ਪਾਉਂਦੀਆਂ ਹੀ ਨਹੀਂ ਗੀਆਂ, ਉਹ ਤੁਸੀਂ ਕਰ ਸਕਦੇ ਹੋ। ਉਹ ਕੀ ਕਰਨਗੀਆਂ? ਤੁਹਾਡਾ ਗੁੱਲੀ ਡੰਡਾ ਜਮਾਂ ਖਤਮ ਨਹੀਂ ਕਰਨਗੀਆਂ, ਪਰ ਕੁਛ ਹੱਦ ਤੱਕ ਘਟਾ ਦੇਣਗੀਆਂ, ਕੁਛ ਹੱਦ ਤੱਕ ਮਾਰ ਦੇਣਗੀਆਂ ਤੇ ਕੁਛ ਹੱਦ ਤੱਕ ਉਸ ਨੂੰ ਜਿਹੜੀ ਬੱਲੀ ਹੈਗੀ ਉਹ ਨਹੀਂ ਕੱਢਣਗੀਆਂ। ਕਿਸਾਨ ਭਰਾਵੋ, ਉਹ ਕਿਹੜੀਆਂ ਦਵਾਈਆਂ ਨੇ? ਜਾਂ ਤਾਂ ਤੁਸੀਂ ਇਸ ਟਾਈਮ ਤੇ ਐਕਸੀਅਲ ਕਰ ਸਕਦੇ ਹੋਗੇ ਤੇ ਜਾਂ ਤੁਸੀਂ ਆਪਣੀ ਕਰ ਸਕਦੇ ਹੋ ਟੌਪਿਕ। ਇਹਨਾਂ ਦੋਨਾਂ ਦਵਾਈਆਂ ਦੇ ਵਿੱਚੋਂ ਤੁਸੀਂ ਜਿਹੜੀ ਮਰਜ਼ੀ ਇੱਕ ਕਰ ਲਓ ਜਾਂ ਦੋਨੇ ਮਿਲਾ ਕੇ ਕਰ ਲਓ, ਜਿਵੇਂ ਵੀ ਆਪਣੇ ਕਿਸਾਨ ਭਰਾ ਕਰਦੇ ਨੇ ਉਵੇਂ ਤੁਸੀਂ ਕਰ ਲਓ। ਉਹਦੇ ਨਾਲ ਕੀ ਹੋਊਗਾ, ਜਿਹੜਾ ਤੁਹਾਡਾ ਗੁੱਲੀ ਡੰਡਾ ਕਣਕ ਦੇ ਉੱਪਰ ਆ ਉਹ ਦਬ ਜੂਗਾ ਤੇ ਕਣਕ ਉੱਪਰ ਆਪਣੀ ਹੁੰਦੀ ਹੋ ਜੂਗੀ, ਕਣਕ ਉੱਪਰ ਲੰਘ ਜੂਗੀ। ਤੇ ਬਾਅਦ ਦੇ ਵਿੱਚ ਕੁਛ ਕੁ ਉਹ ਬੱਲੀਆਂ ਕੱਢੂਗਾ, ਕੁਛ ਕੁ ਬੱਲੀਆਂ ਨਹੀਂ ਕੱਢੂਗਾ ਤੇ ਇੰਨਾ ਕੁ ਆਪਣਾ ਮਸਲਾ ਹੱਲ ਹੋ ਸਕਦਾ। ਜੇਕਰ ਤੁਸੀਂ ਉਹਨੂੰ ਮਾਰਨ ਦੇ ਚੱਕਰ ਵਿੱਚ ਚਲੇ ਗਏ, ਤਾਂ ਉਹਨੇ ਮਰਨਾ ਫਿਰ ਵੀ ਨਹੀਂ। ਜਿੰਨੀ ਮਰਜ਼ੀ ਤੇਜ਼ ਦਵਾਈਆਂ ਕਰ ਲਓ, ਮਰਨਾ ਉਹਨੇ ਫਿਰ ਵੀ ਨਹੀਂ ਇਸ ਟਾਈਮ ਤੇ, ਕਿਉਂਕਿ ਹੁਣ ਉਹ 8-8, 9-9, 10-10 ਪੱਤਿਆਂ ਦਾ ਹੋ ਚੁੱਕਿਆ, ਹੁਣ ਕਿੱਥੇ ਉਹਨੇ ਮਰਨਾਗਾ। ਤੇ ਇਸ ਕਰਕੇ ਤੁਸੀਂ ਆਪਣੇ ਗੁੱਲੀ ਡੰਡੇ ਨੂੰ ਮਾਰਨ ਦੀ ਥਾਂ ਤੇ ਆਪਣੀ ਕਣਕ ਦਾ ਜਿਹੜਾ ਨੁਕਸਾਨ ਨਾ ਕਰਾ ਬੈਠਿਓ। ਕੁਝ ਕੁ ਕਿਸਾਨਾਂ ਦੇ ਮੈਂ ਖੇਤਾਂ ਵਿੱਚ ਦੇਖਿਆਗਾ ਕਿ ਉਹਨਾਂ ਨੇ ਹੁਣ ਭਗੋਲੇ ਤੇ ਕਣਕ ਆ ਚੁੱਕੀ ਹੈਗੀ, ਦਵਾਈਆਂ ਉਹਨਾਂ ਨੇ ਜਿਹੜੀ ਮੈਟਰੀ ਵਾਲਾ ਮਿਕਸਚਰ ਆਉਂਦੇ ਨੇ ਉਹ ਕਰ ਦਿੱਤੇ ਆ ਤੇ ਕਣਕ ਸਾਰੀ ਉੱਤੋਂ ਲਾਲ ਲਾਲ ਕਰ ਦਿੱਤੀ ਆ, ਜਿਸ ਨਾਲ ਕਿ ਹੁਣ ਜਿਹੜਾ ਹੁਣ ਉਹਨੂੰ ਸਟ੍ਰੈਸ ਮਿਲਣਾਗਾ, ਉਸ ਨਾਲ ਆਪਣੇ ਝਾੜ ਤੇ ਬਹੁਤ ਵੱਡਾ ਅਸਰ ਪਾਉਣਾਗਾ। ਕਿਸਾਨ ਭਰਾਵੋ, ਜੇਕਰ ਇਸ ਵੀਡੀਓ ਦੇ ਵਿੱਚ ਦਿੱਤੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰੋ। ਕਿਸਾਨ ਭਰਾਵੋ, ਬਹੁਤ ਬਹੁਤ ਧੰਨਵਾਦ।